ਸੁਸਾਇਟੀ ਕਹਿ ਦਿੰਦੀ ਹੈ ਕਿ ਕੁੜੀ ਔਰ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ, ਅਸੀਂ ਬਰਾਬਰ ਮੰਨਦੇ ਹਾਂ, ਸਿਰਫ ਕਹਿਣ ਲਈ ਆ। ਮੈਨੂੰ ਵੀ ਇੱਥੇ ਢਾਬੇ ਤੇ ਫੀਲ ਕਰਾਇਆ ਜਾਂਦਾ ਏ ਕਿ ਤੂੰ ਕੁੜੀ ਆ, ਇਹ ਤੇਰਾ ਕੰਮ ਨਹੀਂ ਹੈਗਾ ਜੋ ਤੂੰ ਕਰ ਰਹੀ ਹੈ, ਤੂੰ ਇੱਥੇ ਖੜੀ ਚੰਗੀ ਨਹੀਂ ਲੱਗਦੀ, ਤੇਰੇ ਸੰਸਕਾਰ ਨਹੀਂ ਹੈਗੇ। ਮੇਰੀ ਕੁਆਲੀਫਿਕੇਸ਼ਨ ਐਮਫਿਲ ਆ, ਮੈਂ ਐਮਫਿਲ ਕੀਤੀ ਹੋਈ ਹੈ ਤੇ ਮੈਂ 2 ਸਾਲ ਪ੍ਰੋਫੈਸਰ ਰਹੀ ਹਾਂ ਕਾਲਜ ਦੇ ਵਿੱਚ। ਇੱਥੋਂ ਤੱਕ ਮੇਰੇ ਨਾਲ ਇਹ ਵਾਲੇ ਚਾਂਸ ਹੋਏ ਆ ਕਿ ਮੈਨੂੰ ਮੇਰੇ ਹੀ ਕਾਊਂਟਰ ਤੇ ਖੜ ਕੇ ਮਾਵਾਂ ਭੈਣਾਂ ਦੀ ਗਾਲਾਂ ਕੱਢ ਜਾਂਦੇ ਮੁੰਡੇ।
ਮੁੰਡੇ।
ਹਾਈ ਸੁਸਾਇਟੀ ਦੇ ਮੁੰਡੇ ਜਿਹੜੇ ਵਧੀਆ ਗੱਡੀਆਂ ਚ ਆਉਂਦੇ ਆ ਰੋਟੀ ਪਾਣੀ ਖਾਣ।
ਅੱਛਾ। ਹੂੰ ਹੂੰ ਹੂੰ
ਫੋਰਨ ਦੇ ਵਿੱਚ ਕੁੜੀਆਂ ਇਹੀ ਕੰਮ ਕਰਦੀਆਂ, 30-35 ਲੱਖ ਲਾ ਕੇ ਬਾਹਰ ਜਾਂਦੀਆਂ, ਛੋਟੀ ਉਮਰ ਦੀ ਕੁੜੀਆਂ ਪਲੱਸ 2 ਦੇ ਬਾਅਦ ਬਾਹਰ ਕੰਮ ਕਰਦੀਆਂ, ਆਪਾਂ ਨੂੰ ਚੰਗੀਆਂ ਲੱਗਦੀਆਂ ਨੇ, ਕਿਉਂ?
ਹੂੰ
ਉੱਥੇ ਆਪਣੀ ਸੁਸਾਇਟੀ ਨਹੀਂ ਦੇਖਦੀ ਉਹਨਾਂ ਨੂੰ।
ਹੂੰ
ਪਰ ਜੇ ਉਹੀ ਕੰਮ ਅਸੀਂ ਪੰਜਾਬ 'ਚ ਕਰ ਰਹੇ ਹਾਂ ਤਾਂ ਲੋਕੀ ਕਰਨ ਨਹੀਂ ਦਿੰਦੇ, ਉੱਥੇ ਸੰਸਕਾਰ ਰਿਚੁਅਲ ਅੱਗੇ ਲੈ ਕੇ ਆ ਜਾਂਦੇ ਆ।
ਫੇਰ ਮਾੜਾ ਕਹਿ ਜਾਂਦੇ। ਅੱਜ ਜਿਹੜੀ ਕਹਾਣੀਆਂ ਤੁਹਾਨੂੰ ਰੂਬਰੂ ਕਰਾਉਣਾ, ਅੱਜ ਉਸ ਪੰਜਾਬ ਦੀ ਧੀ ਨਾਲ ਤੁਹਾਨੂੰ ਮਿਲਾਵਾਂਗੇ ਜਿਹੜੀ ਕਿ ਮਾਵਾਂ ਧੀਆਂ ਦੋਵੇਂ ਜਣੀਆਂ ਮਿਲ ਕੇ ਇੱਕ ਢਾਬਾ ਚਲਾਉਂਦੀਆਂ ਨੇ। ਦੇਖ ਸਕਦੇ ਹੋ ਜਿਸ ਢਾਬੇ ਤੇ ਅੱਜ ਅਸੀਂ ਪਹੁੰਚੇ ਹਾਂ, ਇਹ ਢਾਬਾ ਚਲਾਉਂਦੇ ਨੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਜਦੋਂ ਸਾਨੂੰ ਇਹਨਾਂ ਦੇ ਬਾਰੇ ਪਤਾ ਲੱਗਾ ਕਿ ਪਰਿਵਾਰ ਦੇ ਵਿੱਚ ਲਗਾਤਾਰ ਇਹਨਾਂ ਦੇ ਕਈ ਮੌਤਾਂ ਹੁੰਦੀਆਂ ਨੇ। ਪਹਿਲਾਂ ਫਾਦਰ ਸਾਹਿਬ ਉਹ ਐਕਸਪਾਇਰ ਹੁੰਦੇ ਨੇ, ਉਸ ਤੋਂ ਬਾਅਦ ਇਹਨਾਂ ਦੇ ਬ੍ਰਦਰ, ਉਸ ਤੋਂ ਬਾਅਦ ਉਹਨਾਂ ਦੀ ਸਿਸਟਰ। ਲੇਕਿਨ ਪਰਿਵਾਰ ਨੂੰ ਪਾਲਣ ਪੋਸ਼ਣ ਕਰਨ ਦੇ ਲਈ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੀ ਹੈ ਮਨਦੀਪ ਕੌਰ ਜੀ। ਮਨਦੀਪ ਜੀ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਆਹ ਫੜੋ ਜੀ। ਸਭ ਤੋਂ ਪਹਿਲਾਂ ਤਾਂ ਸਾਨੂੰ ਬਹੁਤ ਅੱਛਾ ਲੱਗਾ ਕਿ ਤੁਸੀਂ ਇੱਕ ਬਹੁਤ ਵਧੀਆ ਬਿਜ਼ਨਸ ਚਲਾ ਰਹੇ ਹੋ, ਜਿੱਥੇ ਕਿ ਘਰਾਂ 'ਚ ਜਦੋਂ ਧੀਆਂ ਬਾਹਰ ਜਾਂਦੀਆਂ ਨੇ ਤਾਂ ਘਰ ਦੇ ਬਹੁਤ ਸਾਰੇ ਸਵਾਲ ਆਸੇ-ਪਾਸੇ ਲੋਕਾਂ ਦੇ, ਰਿਸ਼ਤੇਦਾਰਾਂ ਦੇ ਬਹੁਤ ਸਾਰੇ ਉੱਠਦੇ ਨੇ, ਲੇਕਿਨ ਇੱਕ ਮਜ਼ਬੂਤ ਮੋਢਾ ਬਣ ਕੇ ਅੱਗੇ ਆਉਣਾ ਬਹੁਤ ਵੱਡੀ ਗੱਲ ਆ।
ਬਿਲਕੁਲ ਵੀਰੇ, ਐਕਚੁਅਲੀ ਇਹ ਹਿੰਮਤ ਮੈਨੂੰ ਵਾਹਿਗੁਰੂ ਨੇ ਆਪ ਦਿੱਤੀ ਹੈ, ਕਿਉਂਕਿ ਜੋ ਮੇਰੇ ਨਾਲ ਵਾਪਰਿਆ, ਜੋ ਮੇਰੀ ਘਟਨਾ ਹੈ, ਜੋ ਮੇਰੀ ਹੱਡ ਬੀਤੀ ਸਟੋਰੀ ਹੈ, ਮੈਂ ਸੁਸਾਇਟੀ ਨੂੰ ਫੇਸ ਕਰ ਰਹੀ ਹਾਂ, ਇਹ ਮੈਨੂੰ ਵਾਹਿਗੁਰੂ ਨੇ ਹੀ ਦਿਖਾਈ ਹੈ।
ਹੂੰ ਹਾਂ
ਮੈਂ ਲੋਕਾਂ ਦਾ ਨਹੀਂ ਕਹਿ ਸਕਦੀ ਵੀ ਲੋਕਾਂ ਦੀ ਕੋਈ ਭਾਗੀਦਾਰੀ ਹੈ।
ਹੂੰ
ਐਕਚੁਅਲੀ ਵਾਹਿਗੁਰੂ ਨੇ ਮੇਰੇ ਨਾਲ ਮਾੜਾ ਕੀਤਾ ਤੇ ਵਾਹਿਗੁਰੂ ਨੇ ਹਿੰਮਤ ਦਿੱਤੀ ਹੈ ਕਿ ਮੈਂ ਆਪਣੇ ਘਰੋਂ ਬਾਹਰ ਨਿਕਲ ਕੇ ਅੱਜ ਮੈਂ ਦੁਨੀਆ ਨੂੰ ਫੇਸ ਕਰਦੀ।
ਅੱਛਾ, ਤੁਹਾਡੇ ਬਾਰੇ ਜਦੋਂ ਅਸੀਂ ਨਾ ਜਾਣੀਏ, ਸਾਨੂੰ ਪਤਾ ਲੱਗਾ, ਸਭ ਤੋਂ ਪਹਿਲਾਂ ਤਾਂ ਲੋਕ ਇਹ ਚੀਜ਼ ਨੂੰ ਦੇਖ ਕੇ ਬੜੇ ਹੈਰਾਨ ਹੁੰਦੇ ਨੇ ਕਿ ਇੱਕ ਕੁੜੀ ਹੋ ਕੇ ਢਾਬਾ ਚਲਾਉਣ ਡਈ ਆ।
ਬਿਲਕੁਲ ਵੀਰੇ, ਹੈਰਾਨੀ ਵਾਲੀ ਗੱਲ ਤਾਂ ਹੈ। ਦੇਖੋ ਕਿ ਕੁੜੀ ਮੁੰਡਿਆਂ ਵਾਲੇ ਕੰਮ ਕਰ ਰਹੀ ਆ, ਪਰ ਆਪਣੀ ਸੁਸਾਇਟੀ ਕਹਿ ਦਿੰਦੀ ਹੈ ਕਿ ਕੁੜੀ ਔਰ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ, ਅਸੀਂ ਬਰਾਬਰ ਮੰਨਦੇ ਹਾਂ, ਸਿਰਫ ਕਹਿਣ ਲਈ ਆ।
ਹੂੰ ਹੂੰ
ਕਿਉਂਕਿ ਮੈਂ ਖੁਦ ਇੱਕ ਟੀਚਰ ਆ, ਮੈਂ 2 ਸਾਲ ਪ੍ਰੋਫੈਸਰ ਰਹੀ ਹਾਂ ਕਾਲਜ ਵਿੱਚ, ਮੈਂ ਵੀ ਸੁਣਿਆ ਏ ਕਿ ਮੁੰਡੇ ਔਰ ਕੁੜੀ 'ਚ ਕੋਈ ਫਰਕ ਨਹੀਂ ਹੈ, ਪਰ ਉਹ ਕਹਿਣ ਲਈ ਆ, ਮੰਨਿਆ ਨਹੀਂ ਜਾਂਦਾ।
ਹੂੰ ਕਹਿਣ ਲਈ ਆ। ਹਾਂ।
ਮੈਨੂੰ ਵੀ ਇੱਥੇ ਢਾਬੇ ਤੇ ਫੀਲ ਕਰਾਇਆ ਜਾਂਦਾ ਏ ਕਿ ਤੂੰ ਕੁੜੀ ਆ, ਇਹ ਤੇਰਾ ਕੰਮ ਨਹੀਂ ਹੈਗਾ ਜੋ ਤੂੰ ਕਰ ਰਹੀ ਹੈ, ਤੂੰ ਇੱਥੇ ਖੜੀ ਚੰਗੀ ਨਹੀਂ ਲੱਗਦੀ, ਤੇਰੇ ਸੰਸਕਾਰ ਨਹੀਂ ਹੈਗੇ।
ਹੂੰ ਹੂੰ
ਮੈਨੂੰ ਫੀਲ ਕਰਾਇਆ ਜਾਂਦਾ, ਸਿਰਫ ਕਹਿਣ ਲਈ ਆ ਕਿ ਕੁੜੀ ਔਰ ਮੁੰਡੇ ਬਰਾਬਰ ਆ, ਪਰ ਨਹੀਂ, ਆਪਣੀ ਸੁਸਾਇਟੀ ਐਕਚੁਅਲ 'ਚ ਮੰਨਦੀ ਨਹੀਂ ਬਰਾਬਰ।
ਐਕਚੁਅਲੀ ਨਹੀਂ ਮੰਨਦੀ, ਨਹੀਂ ਮੰਨਦੀ ਸੀਰੀਅਸਲੀ।
ਕਈ ਕੰਮ ਇਦਾਂ ਦੇ ਆ ਜੇ ਨਹੀਂ ਬਰਾਬਰ ਨਹੀਂ ਮੰਨਦੇ।
ਅਸੀਂ ਚਾਹੇ ਕਹਿੰਦੇ ਆ ਕਿ ਹਾਂਜੀ ਕੁੜੀਆਂ ਮੋਢੇ ਨਾਲ ਮੋਢਾ ਜੋੜ ਕੇ ਤੁਰਦੀਆਂ ਨੇ, ਅੱਜ ਅਸੀਂ ਮਤਲਬ ਹਰ ਇੱਕ ਥਾਂ ਤੇ ਬਰਾਬਰ ਥਾਂ ਦਿੰਦੇ ਆ ਕੁੜੀਆਂ ਨੂੰ, ਪਰ ਫਿਰ ਵੀ ਜਦੋਂ ਕੁੜੀ ਮੋਢੇ ਨਾਲ ਮੋਢਾ ਜੋੜ ਕੇ ਤੁਰਦੀ ਹੈ ਤਾਂ ਫਿਰ ਇੱਕ ਨਾ ਇੱਕ ਪਾਸੇ ਨਾ ਉਹ ਭਾਰ ਪੈ ਜਾਂਦਾ ਕਿ ਅੱਛਾ ਇਹ ਤੇ ਹੁਣ ਤੇਰੇ ਨਾਲ ਤੁਰੂਗੀ ਇਹ।
ਹਾਂਜੀ, ਤੇਰੇ ਨਾਲ ਤੁਰੇਗੀ। ਮੇਲ ਈਗੋ ਵੀ ਹਰਟ ਹੁੰਦੀ ਹੈ, ਖੁਦ ਮੁੰਡੇ ਔਰ ਬੰਦੇ ਫੀਲ ਕਰਦੇ ਆ।
ਹਾਂ। ਹੂੰ ਹੂੰ
ਜੇ ਮੈਂ ਢਾਬਾ ਲਾਈਨ ਤੇ ਖੜੀ ਆ, ਜਿਸ ਰੋਡ ਤੇ ਮੇਰਾ ਢਾਬਾ ਨਾ, ਉੱਥੇ ਹੋਰ ਵੀ ਬਹੁਤ ਸਾਰੇ ਢਾਬੇ ਨੇ, ਉੱਥੇ ਸਾਰੇ ਜੋ ਮਾਲਕ ਆ ਉਹ ਮੇਲ ਨੇ ਤੇ ਮੈਂ ਇਸ ਟਾਈਮ ਫੀਮੇਲ ਆ, ਤੇ ਉਹ ਸਭ ਨੂੰ ਉਹਨਾਂ ਦੀ ਈਗੋ ਹਰਟ ਹੁੰਦੀ ਹੈ ਕਿ ਸਾਡੇ ਬਰਾਬਰ ਇੱਕ ਕੁੜੀ ਖੜ ਗਈ ਆ ਕੇ ਉਹ ਢਾਬਾ ਚਲਾ ਰਹੀ ਹੈ, ਜਿਸ ਵਜ੍ਹਾ ਕਰਕੇ ਉਹ ਮੇਰੇ ਲਈ ਬਹੁਤ ਸਾਰੀ ਪ੍ਰੋਬਲਮ ਕ੍ਰੀਏਟ ਕਰਦੇ ਆ, ਮੈਨੂੰ ਫੇਸ ਕਰਨੀ ਪੈਂਦੀਆਂ ਨੇ।
ਹੂੰ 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 ਹਾਂ, ਕਰਦੇ ਨੇ।
ਉਹ ਮੇਰੇ ਲਈ ਬਹੁਤ ਸਾਰੀ ਪਰੇਸ਼ਾਨੀਆਂ ਦਾ ਇੱਕ ਉਹ ਵੀ ਕਾਰਨ ਬਣਦੇ ਨੇ।
ਕਾਰਨ ਕਿਹੋ ਜਿਹਾ?
ਕਾਰਨ ਇਹੋ ਜਿਹਾ ਵੀ ਮੇਰੇ ਨਾਲ ਜਿਵੇਂ ਰੋਡ ਹੈ, ਰੋਡ ਦੇ ਉੱਪਰ ਗੱਡੀ ਨਹੀਂ ਖੜੀ ਕਰਨ। ਦੇਖੋ ਹੁਣ ਜੋ ਢਾਬੇ ਤੇ ਬੰਦਾ ਉਤਰ ਗਿਆ, ਉਹਨੂੰ ਗੱਡੀ ਤਾਂ ਪਾਰਕ ਕਰਨੀ ਹੈ, ਗੱਡੀ ਨਹੀਂ ਖੜੀ ਕਰਨ ਦਿੰਦੇ।
ਉਹਨੇ ਗੱਡੀ ਹਾਂ
ਕਈ ਵਾਰ ਕੋਈ ਐਵੇਂ ਦਾ ਰੀਜ਼ਨ ਹੈ, ਡਰਾਈਵਰਾਂ ਨਾਲ ਲੜ ਪੈਂਦੇ ਆ, ਤੁਸੀਂ ਇਸ ਢਾਬੇ ਤੇ ਜੀ ਗੱਡੀ ਅੱਗੇ ਕਰ ਲਓ ਜਾਂ ਪਿੱਛੇ ਕਰ ਲਓ, ਗੱਡੀ ਨਹੀਂ ਖੜੀ ਕਰਨੀ। ਮੇਰੇ ਤੇ ਐਲੀਗੇਸ਼ਨ ਲਗਾਏ ਜਾਂਦੇ ਆ ਵੀ ਇਹ ਤਾਂ ਜੀ ਇੱਥੇ 2 ਨੰਬਰ ਦਾ ਕੰਮ ਕਰਦੇ ਆ।
ਹੂੰ
2 ਨੰਬਰ ਦਾ ਕੰਮ ਮੀਨਸ ਮੈਂ ਕਈ ਵਾਰ ਰੀਜ਼ਨ ਪੁੱਛਦੀ ਆ ਵੀ ਮੈਨੂੰ ਦੱਸੋ 2 ਨੰਬਰ ਦੇ ਕੰਮ ਹੁੰਦੇ ਕਿਹੜੇ ਆ, ਕਿਹਨੂੰ ਕਹਿੰਦੇ ਆ?
ਹੂੰ ਕਿਹਨੂੰ ਕਹਿੰਦੇ ਆ? ਹਾਂ
ਤੇ ਕਹਿਣਗੇ ਜੀ ਤੁਸੀਂ ਤਾਂ ਇੱਥੇ ਸਮਾਨ ਲੈ ਕੇ ਵੇਚਦੇ ਆ। ਕਿਹੜਾ ਸਮਾਨ?
ਹਾਂ,
ਉਹ ਨਹੀਂ ਮੈਨੂੰ ਅੱਜ ਤੱਕ ਐਕਸਪਲੇਨ ਕੀਤਾ ਕਿਹੜਾ ਸਮਾਨ, ਬਸ ਇਹ ਐਲੀਗੇਸ਼ਨ ਲਗਾ ਦੇਣੇ ਜੀ ਤਾਂ 2 ਨੰਬਰ ਦਾ ਕੰਮ ਕਰਦੇ ਆ।
ਆਉਂਦੇ ਨੇ ਆਸ-ਪਾਸ ਦੇ ਲੋਕ। ਅੱਛਾ, ਤੇ ਜਦੋਂ ਹੁਣ ਚਲੋ ਮੇਨ ਰੋਡ ਤੇ, ਹਾਈਵੇ ਤੇ ਇਹ ਢਾਬਾ ਹੈ ਤੁਹਾਡਾ ਨਾ, ਸ਼ੁਰੂਆਤ ਕਿਵੇਂ ਹੋਈ?
ਹਾਂਜੀ,
ਤੁਸੀਂ ਇੱਥੇ ਕਿਵੇਂ ਪਹੁੰਚ ਗਏ? ਕਿਵੇਂ ਮਨਦੀਪ ਕੌਰ ਨੇ ਸੋਚਿਆ ਕਿ ਹੁਣ ਢਾਬੇ ਤੇ ਜਾਣਾ ਮੈਂ?
ਦੇਖੋ ਜੀ, ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਆ। ਇਹ ਮੇਰਾ ਸ਼ੌਂਕ ਨਹੀਂ ਹੈਗਾ, ਨਾ ਮੇਰਾ ਸ਼ੁਰੂ ਤੋਂ ਕੋਈ ਕਿੱਤਾ ਸੀ।
ਹੂੰ ਹੂੰ
ਮੇਰੀ ਕੁਆਲੀਫਿਕੇਸ਼ਨ ਐਮਫਿਲ ਆ, ਮੈਂ ਐਮਫਿਲ ਕੀਤੀ ਹੋਈ ਹੈ ਤੇ ਮੈਂ 2 ਸਾਲ ਪ੍ਰੋਫੈਸਰ ਰਹੀ ਹਾਂ ਕਾਲਜ ਦੇ ਵਿੱਚ।
ਹੂੰ
ਔਰ ਜੋ ਮੇਰਾ ਸੁਪਨਾ ਹੈ, ਮੇਰਾ ਸ਼ੌਂਕ ਆ, ਉਹ ਮੇਰਾ ਟੀਚਿੰਗ ਦਾ ਹੀ ਹੈ। ਮੇਰੇ ਫਾਦਰ ਸਾਹਿਬ ਨੂੰ ਵੀ ਇਹੀ ਸੀ ਕਿ ਮੇਰੀ ਬੇਟੀ ਪੜ੍ਹ ਲਿਖ ਕੇ ਟੀਚਰ ਬਣੇ।
ਡੈਫੀਨੇਟਲੀ।
ਹਾਂਜੀ, ਕਿਉਂਕਿ ਦੇਖੋ ਕੁੜੀਆਂ ਲਈ ਨਾ ਆਪਣੇ ਦੋ ਹੀ ਕੰਮ ਹੁੰਦੇ ਆ, ਵੀ ਜਾਂ ਤਾਂ ਟੀਚਰ ਬਣ ਜਾਵੇ ਜਾਂ ਮੋਸਟਲੀ ਘਰਾਂ ਦੇ ਹੀ ਕੰਮ ਕਰੇ ਵਿਆਹ ਤੋਂ ਬਾਅਦ, ਇਹੀ ਹੁੰਦਾ ਹੈ।
ਹੂੰ
ਪਰ ਮੇਰੇ ਫਾਦਰ ਸਾਹਿਬ ਨੂੰ ਇਹ ਸੀ ਕਿ ਮੇਰੀ ਬੇਟੀ ਪੜ੍ਹ ਲਿਖ ਕੇ ਟੀਚਰ ਬਣੇ, ਉਹਨਾਂ ਦਾ ਸ਼ੌਂਕ ਸੀ ਤੇ ਮੇਰਾ ਵੀ ਇਹੀ ਸੁਪਨਾ ਸੀ, ਸ਼ੌਂਕ ਸੀ ਤੇ ਮੈਂ ਪੂਰਾ ਵੀ ਕੀਤਾ ਹੈ। ਪਰ 2019 ਦੇ ਵਿੱਚ ਨਾ ਸਾਡੇ ਦਿਨ ਬਦਲ ਜਾਂਦੇ ਆ। 2019 ਔਰ ਜਨਵਰੀ ਮਹੀਨੇ 'ਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਆ, ਜਿਸ ਤੋਂ ਬਾਅਦ ਕਿ ਮੇਰੇ ਘਰ ਦੇ ਜੋ ਹਾਲਾਤ ਆਏ ਉਹ ਵੀ ਚੇਂਜ ਹੋ ਗਏ, ਬਿਲਕੁਲ ਹੀ ਬਦਲ ਗਏ।
ਹੂੰ
ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਮੇਲ ਪਰਸਨ ਮੇਰਾ ਬ੍ਰਦਰ ਹੈ, 18 ਸਾਲਾਂ ਦਾ ਏ, ਨਿੱਕਾ ਹੁੰਦਾ ਹੈ, ਉਹ ਪਲੱਸ 1 'ਚ ਹੈ ਤੇ ਕੋਈ ਰਹਿੰਦਾ ਨਹੀਂ ਕਿ ਢਾਬੇ ਦੀ ਜ਼ਿੰਮੇਵਾਰੀ ਸਾਂਭਣ ਵਾਲੇ।
18 ਸਾਲਾਂ ਦਾ,
ਮੇਰੇ ਪਾਪਾ ਦਾ ਬਿਜ਼ਨਸ ਸ਼ੁਰੂ ਤੋਂ ਹੀ ਢਾਬਿਆਂ ਦਾ ਸੀ।
ਠੀਕ ਹੈ।
ਪਾਪਾ ਨੇ ਇੱਕ ਰੇਹੜੀ ਤੋਂ ਕੰਮ ਸ਼ੁਰੂ ਕੀਤਾ ਸੀ, ਉਹ ਬੜੀ ਮਿਹਨਤ ਕਰਕੇ ਉਹਨਾਂ ਨੇ ਢਾਬਾ ਚਲੋ ਸਟੈਂਡ ਕੀਤਾ, ਢਾਬਾ ਚਲਾਇਆ, ਬੱਚਿਆਂ ਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਉਹਨਾਂ ਦੇ ਸਾਰੇ ਸ਼ੌਂਕ ਪੂਰੇ ਕੀਤੇ।
ਹੂੰ ਹੂੰ
ਪਾਪਾ ਦੀ ਡੈਥ ਤੋਂ ਬਾਅਦ ਬ੍ਰਦਰ ਜ਼ਿੰਮੇਵਾਰੀ ਸਾਂਭ ਲੈਂਦਾ। ਉਹ ਮੰਮੀ ਨੂੰ ਬੋਲਦਾ ਕਿ ਤੁਸੀਂ ਨਾ ਟੈਨਸ਼ਨ ਨਾ ਲਓ ਮੰਮੀ, ਮੈਂ ਢਾਬਾ ਕਰੂੰਗਾ, ਮੈਂ ਸਾਂਭੂੰਗਾ।
ਬ੍ਰਦਰ 18 ਸਾਲ ਦਾ ਸੀਗਾ।
ਬ੍ਰਦਰ 18 ਸਾਲਾਂ ਦਾ, ਉਹ ਇਹ ਮਤਲਬ ਆਪਣੀ ਸਟੱਡੀ ਛੱਡ ਦਿੰਦਾ, ਉਹ ਕਹਿ ਦਿੰਦਾ ਕਿ ਮੈਂ ਪ੍ਰਾਈਵੇਟ ਕਰ ਲੂੰਗਾ ਤੇ ਮੈਂ ਸਟੱਡੀ ਵੀ ਕੰਟੀਨਿਊ ਰੱਖੂੰਗਾ ਤੇ ਮੈਂ ਜ਼ਿੰਮੇਵਾਰੀ ਸਾਂਭ ਲੈਂਦਾ।
ਹਾਂ। ਹੂੰ
ਉਹ ਇੱਕ ਸਾਲ ਬੜੀ ਵਧੀਆ ਜ਼ਿੰਮੇਵਾਰੀ ਨਿਭਾਉਂਦਾ ਏ, ਢਾਬਾ ਵੀ ਸਾਂਭਦਾ ਏ, ਘਰ ਦੀ ਵੀ ਜ਼ਿੰਮੇਵਾਰੀ, ਮਤਲਬ ਸਾਨੂੰ ਵੀ, ਹਾਂਜੀ, ਮਤਲਬ ਪਰਮਾਤਮਾ ਉਹਨੂੰ ਇੰਨੀ ਕੁ ਸ਼ਕਤੀ ਦਿੰਦਾ ਕਿ ਉਹ ਆਪਣੇ ਆਪ ਹੀ ਜ਼ਿੰਮੇਵਾਰ ਬਣ ਜਾਂਦੇ।
ਹੂੰ ਜ਼ਿੰਮੇਵਾਰ ਬਣ ਜਾਂਦਾ ਮੁੰਡਾ। ਹੂੰ
ਪਰ ਵਾਹਿਗੁਰੂ ਨੂੰ ਚੰਗਾ ਨਹੀਂ ਲੱਗਦਾ। 2020 ਦੇ ਵਿੱਚ ਜਨਵਰੀ ਮਹੀਨੇ 'ਚ ਮੇਰੇ ਬ੍ਰਦਰ ਦੀ ਡੈਥ ਹੋ ਜਾਂਦੀ ਹੈ। ਬ੍ਰਦਰ ਰਾਤ ਨੂੰ ਸੌਂਦਾ ਏ ਰੋਟੀ ਖਾ ਕੇ ਤੇ ਸਵੇਰੇ ਅਸੀਂ ਉਹਨੂੰ ਉਠਾਣ ਜਾਂਦੇ ਹਾਂ ਤੇ ਉੱਠਦਾ ਨਹੀਂ, ਅਸੀਂ ਚੱਕ ਕੇ ਡਾਕਟਰ ਦੇ ਲੈ ਜਾਂਦੇ ਹਾਂ।
ਹੂੰ
ਡਾਕਟਰ ਕਹਿੰਦਾ ਵੀ ਇਹ ਡੈਡ ਹੈ। ਅਸੀਂ ਰੀਜ਼ਨ ਪੁੱਛਦੇ ਹਾਂ ਵੀ ਕਿਵੇਂ ਡੈਥ ਕਿਵੇਂ ਹੋ ਗਈ, ਉਹ ਕਹਿੰਦੇ ਸਾਇਲੈਂਟ ਅਟੈਕ ਹੋ ਗਿਆ।
ਹੂੰ ਹੂੰ
ਅਸੀਂ ਹੈਰਾਨ, 18 ਸਾਲਾਂ ਦੇ ਬੱਚੇ ਨੂੰ ਸਾਇਲੈਂਟ ਅਟੈਕ ਹੋ ਗਿਆ, ਪਤਾ ਨਹੀਂ ਲੱਗਦਾ।
ਹੂੰ
ਇਹ ਰੱਬ ਦਾ ਭਾਣਾ ਹੀ ਆ, ਵਾਹਿਗੁਰੂ ਦਾ ਉਹਨੂੰ ਚੰਗਾ ਨਹੀਂ ਲੱਗਦਾ। ਔਰ ਉਸ ਤੋਂ ਬਾਅਦ ਮੇਰੇ ਪਾਪਾ ਦੇ ਟਾਈਮ ਨਾ ਇੱਕ ਸਾਡਾ ਵਰਕਰ ਹੈ, 18 ਸਾਲ ਪੁਰਾਣਾ ਸਾਡਾ ਵਰਕਰ ਹੁੰਦਾ, ਜਿਹਨੂੰ ਕਿ ਅਸੀਂ ਵਰਕਰ ਨਹੀਂ ਕਹਿੰਦੇ, ਅਸੀਂ ਚਾਚਾ ਹੀ ਕਹਿੰਦੇ ਹੁੰਦੇ ਹਾਂ।
ਹੂੰ ਹਾਂ, ਮਤਲਬ ਜਿਹੜੇ ਸ਼ੁਰੂ ਤੋਂ ਨਾਲ ਕਾਫੀ ਸਮੇਂ ਤੋਂ ਨਾਲ।
ਹਾਂਜੀ, ਜਿਹੜੇ ਸ਼ੁਰੂ ਦੇ ਨਾਲ ਉਹ ਸਾਡਾ ਫੈਮਿਲੀ ਮੈਂਬਰ ਦੀ ਤਰ੍ਹਾਂ ਹੀ।
ਹੂੰ ਹੂੰ
ਤੇ ਅਸੀਂ ਉਹਨੂੰ, ਮੈਂ ਉਹਨੂੰ ਇਹ ਗੱਲ ਬੋਲਦੀ ਹੁੰਦੀ ਹਾਂ ਕਿ ਅੰਕਲ ਜੀ ਹੁਣ ਘਰ 'ਚ ਕੋਈ ਮੇਲ ਪਰਸਨ ਨਹੀਂ ਹੈਗਾ ਤੇ ਢਾਬਾ ਚਲੋ ਤੁਸੀਂ ਸਾਂਭ ਲਓ, ਸਾਨੂੰ ਡੇਲੀ ਵੇਜ ਤੇ ਸਾਨੂੰ ਦੇ ਦਿਆ ਕਰੋ, ਵੀ ਜ਼ਿੰਮੇਵਾਰੀ ਤੁਸੀਂ ਸਾਂਭੋ, ਨਾ ਮੇਰੇ ਪਾਪਾ ਦਾ ਚੱਲਦਾ ਰਹੇ।
ਜੋ ਬਣਦਾ ਸਰਦਾ।
ਉਹ ਮੰਨ ਜਾਂਦਾ ਏ ਜੀ, ਉਹ ਕੰਮ ਕਰੀ ਜਾਂਦਾ ਕੰਟੀਨਿਊ, ਪਰ ਉਹ ਬੇਈਮਾਨ ਹੋ ਜਾਂਦਾ ਏ। ਮੈਨੂੰ 3-4 ਮਹੀਨਿਆਂ ਬਾਅਦ ਪਤਾ ਲੱਗਦਾ ਸਾਨੂੰ ਇੱਥੋਂ ਹੀ, ਮਤਲਬ ਚਮਕੌਰ ਸਾਹਿਬ ਤੋਂ ਸਾਨੂੰ ਖਬਰ ਜਾਂਦੀ ਹੈ ਘਰੇ ਕਿ ਤੁਹਾਡੇ ਢਾਬੇ ਤੇ ਨਾ ਇਹ ਬੰਦਾ ਕਬਜ਼ਾ ਕਰ ਰਿਹਾ ਹੈ, ਇੱਥੇ ਸਭ ਕੁਝ ਚੇਂਜ ਹੋ ਜਾਣਾ। ਤੇ ਜਦੋਂ ਮੈਂ ਢਾਬੇ ਤੇ ਆ ਕੇ ਦੇਖਦੀ ਹਾਂ, ਮੈਨੂੰ ਵੀ ਲੱਗਦਾ ਕਿ ਨਹੀਂ, ਇੱਥੇ ਤਾਂ ਨਾ ਇਹਦੀ ਹਕੂਮਤ ਚੱਲਦੀ ਪਈ ਆ, ਇਸ ਬੰਦੇ ਦਾ ਹੀ ਹੈ ਜੋ ਵੀ ਆ। ਉਹ ਇੱਕ ਤਰ੍ਹਾਂ ਨਾਲ ਮਾਲਕ ਬਣ ਜਾਂਦਾ ਏ। ਮੇਰੇ ਫਾਦਰ ਸਾਹਿਬ ਦਾ ਨਾਮ ਕੋਈ ਲੈਂਦਾ ਹੀ ਨਹੀਂ, ਸਾਰੇ ਉਹਦਾ ਹੀ ਨਾਮ ਯੂਜ਼ ਕਰਦੇ ਆ। ਫਿਰ ਮੈਂ ਆਪਣੀ ਮਦਰ ਨੂੰ ਬੋਲਦੀ ਹਾਂ ਕਿ ਮੰਮੀ ਵੀ ਔਖਾ ਹੈ, ਪਾਪਾ ਦਾ ਨਾਮ ਮਿੱਟੀ 'ਚ ਡੁੱਬ ਜਾਣਾ, ਉਹਨੇ ਬੜੇ ਔਖੇ ਬੜੀ ਮਿਹਨਤ ਕਰਕੇ ਨਾਮ ਬਣਾਇਆ ਏ। ਸੋ ਫਿਰ ਉਸ ਤੋਂ ਬਾਅਦ ਮੈਂ ਡਿਸੀਜਨ ਲੈਂਦੀ ਹਾਂ ਕਿ ਨਹੀਂ, ਇਹ ਜੋ ਢਾਬਾ ਨਾ ਵੀ ਜੋ ਜ਼ਿੰਮੇਵਾਰੀ ਵਾਹਿਗੁਰੂ ਨੇ ਮੇਰੇ ਮੋਢਿਆਂ ਤੇ ਪਾਤੀ ਹੈ, ਮੈਨੂੰ ਸਾਂਭਣੀ ਪੈਣੀ। 2021 ਤੋਂ ਫਿਰ ਇਹ ਢਾਬੇ ਤੇ ਮੈਂ ਆ ਜਾਂਦੀ ਹਾਂ ਬ੍ਰਦਰ ਦੀ ਡੈਥ ਤੋਂ ਬਾਅਦ, ਤੇ ਫਿਰ ਮੈਂ ਇਸ ਢਾਬੇ ਤੇ ਆਉਂਦੀ ਹਾਂ। ਫਿਰ ਮੈਂ
ਤੁਸੀਂ ਉਹਨਾਂ ਤੋਂ ਛੁਟਕਾਰਾ ਕਿਵੇਂ ਪਵਾਇਆ ਢਾਬੇ ਦਾ?
ਉਹਨਾਂ ਤੋਂ ਛੁਟਕਾਰਾ ਨਹੀਂ, ਮਤਲਬ ਮੈਂ ਉਹਨੂੰ ਇਹ ਗੱਲ ਬੋਲਦੀ ਹੁੰਦੀ ਹਾਂ ਕਿ ਅੰਕਲ ਵੀ ਮੈਂ ਜੋ ਜ਼ਿੰਮੇਵਾਰੀ ਆ ਵੀ ਜੋ ਦੇਖ ਰੇਖ ਆ ਸਭ ਮੈਂ ਕਰੂੰਗੀ, ਮੈਂ ਢਾਬੇ ਤੇ ਆਇਆ ਕਰੂੰਗੀ, ਤੁਸੀਂ ਵਰਕਰ ਹੀ ਕੰਮ ਕਰਦੇ ਹੋ ਐਜ਼ ਤੁਹਾਨੂੰ ਤਾਂ ਆਪਣੀ ਸੈਲਰੀ ਤੱਕ ਮਤਲਬ ਆ, ਤੁਸੀਂ ਸੈਲਰੀ ਲੈ ਲਓ ਮੇਰੇ ਤੋਂ। ਤੇ ਮੈਂ ਕਿਹਾ ਵੀ ਤੁਸੀਂ ਕੰਮ ਕਰੋ, ਮੇਰੀ ਹੈਲਪਰ ਦੇ ਤੌਰ ਤੇ ਤੁਸੀਂ ਮੇਰਾ ਕੰਮ ਕਰੋ, ਵੀ ਤੁਸੀਂ ਕੋਈ ਵਰਕਰ ਨਹੀਂ, ਤੁਸੀਂ ਹੈਲਪਰ ਹੀ ਰਹੋ।
ਜਿਵੇਂ ਪਹਿਲਾਂ ਸੀਗਾ।
ਤੇ ਤੁਸੀਂ ਮੈਨੂੰ ਜਿਵੇਂ ਮਾਰਕੀਟ 'ਚੋਂ ਕੋਈ ਸਮਾਨ ਲਿਆ ਕੇ ਦੇਣਾ, ਕੋਈ ਵੀ ਲੈਣ ਹਾਂ, ਵੀ ਤੁਸੀਂ ਉਹ ਕਰਦੇ ਰਹੋ ਤੇ ਮੈਂ ਤੁਹਾਨੂੰ ਸੈਲਰੀ ਦਊਂਗੀ।
ਜਿਹੜਾ ਕਰਦੇ ਹੋ ਉਹ ਕਰਦੇ ਰਹੋ ਕੰਮ।
ਪਰ ਜਿਹੜੇ ਬੰਦੇ ਦੇ ਮੂੰਹ ਨੂੰ ਖੂਨ ਲੱਗ ਜਾਵੇ, ਉਹ ਸੈਲਰੀ ਤੇ ਡਿਪੈਂਡ ਨਹੀਂ ਰਹਿੰਦਾ। ਉਹ ਤਾਂ ਮਾਲਕ ਬਣਨਾ ਚਾਹੁੰਦਾ ਸੀ। ਉਹ ਮੈਨੂੰ ਆਪਣੇ ਮੂੰਹੋਂ ਹੀ ਜਵਾਬ ਦੇ ਦਿੰਦਾ ਤੇ ਮੈਨੂੰ ਆਪਣੇ ਮੂੰਹੋਂ ਇਹ ਗੱਲ ਬੋਲਦਾ ਹੈ ਕਿ ਤੁਸੀਂ ਇਹ ਢਾਬਾ ਮੈਨੂੰ ਦੇ ਦਿਓ, ਤੁਸੀਂ ਮੇਰੇ ਤੋਂ ਲੈ ਲਿਆ ਕਰੋ ਜਿਹੜੇ ਪੈਸੇ ਲੈਣੇ ਹੁੰਦੇ ਆ। ਤੇ ਮੈਨੂੰ ਉਹ ਗੱਲ ਬਹੁਤ ਪਿੰਚ ਹੁੰਦੀ ਹੈ ਕਿ ਮੇਰੇ ਫਾਦਰ ਸਾਹਿਬ ਦੀ ਜਗ੍ਹਾ ਤੇ ਇੱਕ ਸਾਡਾ ਵਰਕਰ ਬੈਠਣਾ ਚਾਹੁੰਦਾ ਹੈ। ਫਿਰ ਮੈਂ ਉਹਨੂੰ ਜਵਾਬ ਦੇ ਦਿੰਦੀ ਹਾਂ ਕਿ ਨਹੀਂ, ਅਗਰ ਤੂੰ ਸੈਲਰੀ ਤੇ ਕੰਮ ਕਰਨਾ ਅੰਕਲ ਤਾਂ ਤੁਸੀਂ ਕਰੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਮੈਂ ਤੁਹਾਨੂੰ ਮਾਲਕ ਨਹੀਂ ਬਣਾ ਸਕਦੀ।
ਨੀਅਤ ਖਰਾਬ ਸੀਗੀ ਉਹਦੀ।
ਨੀਅਤ ਖਰਾਬ ਸੀ। ਉਸ ਤੋਂ ਬਾਅਦ ਫਿਰ ਇਹ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪੈ ਗਈ ਤੇ ਹੁਣ ਤੱਕ ਮੈਨੂੰ 3 ਸਾਲ ਹੋ ਗਏ ਕੰਟੀਨਿਊ ਮੈਂ ਜ਼ਿੰਮੇਵਾਰੀ ਨਿਭਾ ਰਹੀ ਹਾਂ।
ਬਹੁਤ ਵਧੀਆ।
ਤੇ ਹਜੇ ਪਤਾ ਨਹੀਂ ਅੱਗੇ ਕਿੰਨੀ ਕੁ ਨਿਭਾਣੀ ਹੈ, ਵਾਹਿਗੁਰੂ ਨੂੰ ਪਤਾ ਹੈ। ਰਿਸ਼ਤੇ ਹੀ ਇਹ ਉਹ ਵੀ ਮਰ ਹੀ ਗਏ ਨੇ, ਬ੍ਰਦਰ, ਪਾਪਾ, ਸਿਸਟਰ ਦੇ ਨਾਲ ਹੀ ਮਰ ਗਏ ਨੇ।
ਸਿਸਟਰ ਦੀ ਵੀ ਡੈਥ ਹੋ ਗਈ?
ਹਾਂਜੀ, 2022 ਦੇ ਵਿੱਚ ਮੇਰੀ ਸਿਸਟਰ ਦੀ ਵੀ ਡੈਥ ਹੋ ਗਈ। 22 ਸਾਲਾਂ ਦੀ ਮੇਰੀ ਸਿਸਟਰ ਸੀ। ਸਿਸਟਰ ਦਾ ਵੀ ਕੁਝ ਨਹੀਂ ਹੈ, ਬਸ ਪੇਟ 'ਚ ਦਰਦ ਹੋਇਆ, ਹਸਪੀਟਲ ਲੈ ਗਏ, ਉਹ ਕਹਿੰਦੇ ਜੀ ਲਿਵਰ ਇਨਫੈਕਸ਼ਨ ਆ। ਅਪੋਲੋ 2 ਮਹੀਨੇ ਐਡਮਿਟ ਰਹੇ ਆ ਆਈਸੀਯੂ ਦੇ ਵਿੱਚ, ਆਪਰੇਸ਼ਨ ਵੀ ਹੋਇਆ ਉਹਨਾਂ ਦਾ ਜੀ। ਸਿਸਟਰ ਦੇ ਟ੍ਰੀਟਮੈਂਟ ਤੇ ਮੇਰਾ 25 ਕੁ ਲੱਖ ਦਾ ਖਰਚਾ ਲੱਗਾ ਤੇ ਉਹ 25 ਲੱਖ ਮੈਂ ਆਪ ਲਗਾਇਆ। ਕਿਸੇ ਰਿਸ਼ਤੇਦਾਰ ਦੀ 10,000 ਦੀ ਵੀ ਹੈਲਪ ਨਹੀਂ, 10,000 ਬਹੁਤ ਛੋਟਾ ਹੁੰਦਾ ਅੱਜ ਦੇ ਟਾਈਮ 'ਚ, ਕਿਸੇ ਦੀ ਕੋਈ ਹੈਲਪ ਨਹੀਂ। ਪੈਸੇ ਛੱਡੋ, ਕਿਸੇ ਨੇ ਇਹ ਨਹੀਂ ਆ ਕੇ ਕਿਹਾ। ਮੇਰੀ ਮਦਰ 2 ਮਹੀਨੇ ਅਪੋਲੋ ਐਡਮਿਟ ਸਿਸਟਰ ਦੇ ਕੋਲ ਰਹੇ ਆ।
ਖੜ ਹੀ ਜਾਂਦਾ ਬੰਦਾ।
ਤੇ ਮੈਂ ਅਪ ਡਾਊਨ ਕਰਦੀ ਸੀ, ਮੈਂ ਸਵੇਰੇ ਮੰਮਾ ਦੀ ਰੋਟੀ ਲੈ ਕੇ ਜਾਣੀ ਤੇ ਰਾਤ ਨੂੰ ਵਾਪਸ ਢਾਬੇ ਤੇ ਆਣਾ। ਮੇਰਾ ਢਾਬਾ 2 ਮਹੀਨੇ ਲਈ ਬਿਲਕੁਲ ਬਿਖਰ ਗਿਆ। ਕਿਸੇ ਰਿਸ਼ਤੇਦਾਰ ਨੇ ਇਹ ਨਹੀਂ ਕਿਹਾ ਕਿ ਅਸੀਂ ਤੁਹਾਡੇ ਕੋਲ ਇੱਕ ਰਾਤ ਕਟਾ ਦਈਏ, ਤੁਸੀਂ ਰੈਸਟ ਕਰ ਲਓ। ਮੈਂ ਔਰ ਮੇਰੀ ਮਦਰ ਨੇ ਸਰਵਾਈਵ ਕੀਤਾ ਜੋ ਵੀ ਕੀਤਾ। ਇੱਕ ਮੇਰੀ ਇੱਕ ਉਹ ਬ੍ਰਦਰ ਤੋਂ ਬਾਅਦ ਭੈਣ ਦਾ ਸਹਾਰਾ ਸੀ ਵੀ ਅਸੀਂ ਦੋਨੋਂ ਭੈਣਾਂ ਚਲੋ ਦਿਲ ਦੀ ਗੱਲ ਕਰ ਲਈ। ਮਦਰ ਨਾਲ ਤਾਂ ਮੈਂ ਇੰਨੀ ਗੱਲ ਨਹੀਂ ਕਰ ਸਕਦੀ, ਉਹਨਾਂ ਨੂੰ ਨਹੀਂ ਦੁੱਖ ਸਕਦੀ, ਕਿਉਂਕਿ ਤੁਹਾਨੂੰ ਪਤਾ ਮਦਰ ਨੇ ਪਹਿਲੇ ਹੀ, ਮਦਰ ਮੇਰੇ ਵੈਸੇ ਵੀ ਬਿਮਾਰ ਰਹਿੰਦੇ ਆ। ਤੇ ਇੱਕ ਭੈਣ ਦਾ ਸਹਾਰਾ ਸੀ, ਉਹ ਵੀ ਵਾਹਿਗੁਰੂ ਲੈ ਗਿਆ। 2022 ਚ ਸਿਸਟਰ ਦੀ ਡੈਥ ਹੋ ਗਈ ਹੈ।
ਤੇ ਫਿਲਹਾਲ ਮੈਂ ਫੈਮਿਲੀ 'ਚ ਮੈਂ ਔਰ ਮੇਰੀ ਮਦਰ ਹੀ ਹਾਂ।
ਤੁਸੀਂ ਮਾਤਾ ਜੀ ਤੁਹਾਡੇ ਨਾਲ ਹੁੰਦੇ ਨੇ, ਤੁਸੀਂ ਢਾਬਾ ਚਲਾਉਂਦੇ ਹੋ ਨਾ ਦੋਵੇਂ ਜਾਣੇ।
ਹਾਂਜੀ।
ਹੁਣ ਕਿਹੋ ਜਿਹਾ ਲੱਗਦਾ ਤੁਸੀਂ, ਮਤਲਬ ਜਦੋਂ ਚਲੋ ਜਦੋਂ ਸ਼ੁਰੂਆਤੀ ਸ਼ੁਰੂਆਤੀ ਆਉਂਦੇ ਹੋ ਨਾ ਜਦੋਂ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਇੱਕ ਕਠੋਰ ਫੈਸਲਾ ਤਾਂ ਡੈਫੀਨਿਟਲੀ ਲਿੱਤਾ ਆਪਣੀ ਫੈਮਿਲੀ ਲਈ ਕਿ ਨਹੀਂ ਚਲੋ ਠੀਕ ਹੈ, ਹੁਣ ਮੈਂ ਸਟਰੋਂਗ ਵਿਮਨ ਬਣ ਕੇ ਆਪਣੀ ਮਾਤਾ ਨਾਲ ਖਲੋਵਾਂਗੀ, ਹੈ ਨਾ। ਜਦੋਂ ਹੁਣ ਢਾਬੇ ਤੇ ਤੁਸੀਂ ਆਏ ਹੋ, ਪਹਿਲਾਂ ਤਾਂ ਜਿਹੜਾ ਚਾਚਾ ਤੁਸੀਂ ਕਹਿੰਦੇ ਹੋ ਉਹਦੇ ਕੋਲ ਢਾਬਾ ਛਡਾਇਆ, ਬਹੁਤ ਮੁਸ਼ਕਲਾਂ ਤੋਂ ਬਾਅਦ ਫਾਈਨਲੀ ਤੁਹਾਡੇ ਕੋਲ ਢਾਬਾ ਹੈਗਾ, ਤੁਸੀਂ ਚਲਾ ਰਹੇ ਹੋ, 3 ਸਾਲ ਤੋਂ ਲਗਾਤਾਰ ਤੁਸੀਂ ਚਲਾ ਰਹੇ ਹੋ, ਹਨਾ। ਪਰ ਫਿਰ ਵੀ ਹੁਣ ਜਦੋਂ ਇੱਥੇ ਲੋਕ ਆਉਂਦੇ ਨੇ ਤੁਹਾਡੇ ਕੋਲ, ਤੁਹਾਨੂੰ ਐਕਸੈਪਟ ਕਰਦੀ ਹੈ ਸੋਸਾਇਟੀ?
ਨਹੀਂ ਜੀ, ਇਹ ਸੁਸਾਇਟੀ ਮੈਨੂੰ ਲੱਗਦਾ ਕਦੀ ਵੀ ਐਕਸੈਪਟ ਨਹੀਂ ਕਰ ਸਕਦੀ ਕਿ ਕੁੜੀ ਇੱਕ ਮੇਲ ਦੇ ਬਰਾਬਰ ਕੰਮ ਕਰੇ।
ਹੂੰ
ਜਦੋਂ ਮੈਂ ਢਾਬੇ 'ਤੇ ਨਾ ਆਈ ਤਾਂ ਮੈਂ ਮਜਬੂਰੀ ਵਿੱਚ ਸੀ, ਕਿਉਂਕਿ ਕੋਈ ਮੇਲ ਪਰਸਨ ਘਰ ਵਿੱਚ ਹੈ ਨਹੀਂ ਸੀ, ਮਜਬੂਰੀ ਸੀ ਮੇਰਾ ਇਹ ਕੰਮ ਸਾਂਭਣਾ।
ਹਾਂ। ਹੂੰ ਹੂੰ
ਪਰ ਮੈਨੂੰ ਨਾ 6 ਮਹੀਨੇ ਬਹੁਤ ਦਿੱਕਤ ਆਈ, ਮੈਂ ਰੋਂਦੀ ਹੁੰਦੀ ਸੀ ਡੇਲੀ। ਚਲੋ ਐਵੇਂ ਕਰਦੇ ਕਰਦੇ ਨਾ ਮਤਲਬ ਅੱਜ ਇੰਨੀ ਕੁ ਹਿੰਮਤ ਆ ਗਈ ਕਿ ਅੱਜ ਅਗਰ ਦੋ ਬੰਦਾ ਗੱਲਾਂ ਬੋਲ ਜਾਣ ਤਾਂ ਚੁੱਪ ਕਰਕੇ ਬਰਦਾਸ਼ਤ ਹੋ ਜਾਂਦੀ ਹੈ, ਚਲੋ ਕੋਈ ਗੱਲ ਨਹੀਂ।
ਹੂੰ
ਮੇਰੇ ਕੋਲ ਢਾਬੇ ਦੇਖੋ, ਲੈਨ ਢਾਬਾ ਏ, ਡਰਾਈਵਰ ਜ਼ਿਆਦਾ ਆਉਂਦੇ ਨੇ, ਫੈਮਲੀਜ਼ ਘੱਟ ਨੇ।
ਹੂੰ ਹੂੰ
ਤੇ ਡਰਾਈਵਰ ਤੁਹਾਨੂੰ ਆਪਾਂ ਕਹਿ ਦਿੰਦੇ ਵੀ ਡਰਾਈਵਰ ਦੀ ਸੋਚ ਐਵੇਂ ਦੀ ਆ, ਬਟ ਸਾਰੇ ਡਰਾਈਵਰ ਮਾੜੇ ਨਹੀਂ। ਮੈਂ ਸਾਰਿਆਂ ਨੂੰ ਇਹ ਨਹੀਂ ਗਲਤ ਨਹੀਂ ਬੋਲ ਸਕਦੀ ਸਾਰੇ ਡਰਾਈਵਰ ਹੀ ਮਾੜੇ ਆ, ਕੁਝ ਪੜ੍ਹੇ ਲਿਖੇ ਬੰਦੇ ਮਾੜੇ ਆ।
ਹੂੰ ਹੂੰ ਹੂੰ
ਮੇਰੇ ਕੋਲ ਐਵੇਂ ਦੇ ਕਹੋ ਵੀ ਬੰਦੇ ਆਉਂਦੇ ਨੇ ਜਿਹੜੇ ਗੱਡੀਆਂ ਦੇ ਵਿੱਚ ਆਉਂਦੇ ਨੇ, ਹਾਈ ਸੁਸਾਇਟੀ ਦੇ ਕਹਿ ਦਿਓ ਮੇਲ ਪਰਸਨ ਨੇ, ਤੇ ਉਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ।
ਹੂੰ ਹੂੰ
ਉਹ ਐਵੇਂ ਮੇਰੇ ਨਾਲ ਗੱਲ ਕਰਦੇ ਨੇ, ਮਤਲਬ ਗਲਤ ਕਮੈਂਟਸ ਪਾਸ ਕਰਦੇ ਨੇ।
ਹੂੰ
ਉਹ ਸ਼ਾਇਦ ਇਹ ਸੋਚਦੇ ਆ ਵੀ ਕੁੜੀ ਆ, ਕੀ ਕਰੇਗੀ, ਦੋ ਗੱਲਾਂ ਹੀ ਬੋਲ ਦੇਗੀ। ਜਾਂ ਕਈ ਵਾਰ ਇਹ ਕਹਿ ਲਓ ਕਿ ਮੁੰਡਾ ਨਾ ਗੱਲ ਕਰਨ ਦੇ ਬਹਾਨੇ ਲੱਭਦਾ ਕਿ ਅਸੀਂ ਕੁੜੀ ਨਾਲ ਗੱਲ ਕਰਨੀ ਹੈ, ਕਿਸ ਵੇਜ ਕਰੀਏ।
ਹੂੰ
ਉਹ ਬਿਨਾਂ ਮਤਲਬ ਤੋਂ ਇਸ਼ੂ ਕ੍ਰੀਏਟ ਕਰਨਗੇ ਜਾਂ ਤਾਂ ਮੇਰੇ ਖਾਣੇ ਦੇ ਵਿੱਚ ਵੀ ਅੱਜ ਜੀ ਇਹ ਖਾਣਾ ਐਵੇਂ ਸੀ, ਅਸੀਂ ਪੁੱਛੂਗੇ ਕਮੀ ਦੱਸ ਦਿਓ ਬਾਈ ਜੀ, ਅਸੀਂ ਤਾਂ ਹੀ ਦੂਰ।
ਹਾਂ ਹਾਂ ਹਾਂ।
ਦੇਖੋ ਜੀ, ਕਸਟਮਰ ਸਾਨੂੰ ਦੱਸੇਗਾ ਵੀ ਤੁਹਾਡੇ ਖਾਣੇ 'ਚ ਇਹ ਕਮੀ ਆ, ਅਸੀਂ ਫਿਰ ਉਹ ਦੂਰ ਕਰਾਂਗੇ।
ਹੂੰ ਹੂੰ
ਕਮੀ ਤੁਸੀਂ ਸਾਨੂੰ ਦੱਸ ਨਹੀਂ ਰਹੇ, ਤੁਸੀਂ ਬਿਨਾਂ ਗੱਲ ਤੋਂ ਇਸ਼ੂ ਕ੍ਰੀਏਟ ਕਰ ਰਹੇ ਹੋ। ਕਈ ਵਾਰ ਬਿੱਲ ਦੇ ਪਿੱਛੇ ਇਸ਼ੂ ਕ੍ਰੀਏਟ ਕਰ ਦਿੰਦੇ ਆ, ਤੁਸੀਂ ਬਿੱਲ ਜ਼ਿਆਦਾ ਲਗਾਤਾ ਜੀ, ਇਹ ਕਰਤਾ। ਇੱਥੋਂ ਤੱਕ ਮੇਰੇ ਨਾਲ ਇਹ ਵਾਲੇ ਚਾਂਸ ਹੋਏ ਆ ਕਿ ਮੈਨੂੰ ਮੇਰੇ ਹੀ ਕਾਊਂਟਰ 'ਤੇ ਖੜ੍ਹ ਕੇ ਮਾਵਾਂ ਭੈਣਾਂ ਦੀ ਗਾਲਾਂ ਕੱਢ ਜਾਂਦੇ ਆ ਮੁੰਡੇ, ਮੁੰਡੇ ਹਾਈ ਸੁਸਾਇਟੀ ਦੇ ਮੁੰਡੇ ਜਿਹੜੇ ਵਧੀਆ ਗੱਡੀਆਂ 'ਚ ਆਉਂਦੇ ਆ ਰੋਟੀ ਪਾਣੀ ਖਾਣ ਲਈ।
ਮੁੰਡੇ। ਅੱਛਾ। ਹੂੰ ਹੂੰ ਹੂੰ
ਤੁਸੀਂ ਕੀ ਕਹੋਗੇ ਵੀ ਇਹ ਮੁੰਡੇ ਪੜ੍ਹੇ ਲਿਖੇ ਚੰਗੇ ਘਰਾਂ 'ਚੋਂ, ਜਿਹੜੇ ਕੁੜੀ ਨੂੰ ਦੇ ਵਰਕ ਪਲੇਸ 'ਤੇ ਉਹਨੂੰ ਗਾਲਾਂ ਕੱਢ ਜਾਂਦੇ ਆ।
ਹੂੰ ਹੂੰ।
ਐਵੇਂ ਦੀ ਸੋਚ ਆ ਸਾਡੀ ਸੁਸਾਇਟੀ ਦੀ। ਸ਼ਾਇਦ ਇਹ ਕੁੜੀਆਂ ਨੂੰ ਐਕਸੈਪਟ ਹੀ ਨਹੀਂ ਕਰਦੀ ਕਿ ਕੁੜੀਆਂ ਕੰਮ ਕਰਨ। ਕਹਿ ਦਿੰਦੇ ਆ ਕੁੜੀਆਂ ਚੰਗੀਆਂ ਨੇ, ਕੁੜੀਆਂ ਬਾਹਰ ਕੰਮ ਕਰਦੀਆਂ ਨੇ, ਇਹ ਨੇ ਕੁੜੀਆਂ ਚੰਗੀਆਂ ਨੇ, ਪਰ ਲੋਕੀ ਨਹੀਂ ਚੰਗੇ, ਲੋਕੀ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ।
ਅੱਛਾ, ਕਦੇ ਇਹੋ ਜਿਹਾ ਵਾਕਿਆ ਵਾਪਰਦਾ ਹੈ ਕਿ ਜਦੋਂ ਮਤਲਬ ਜਾਂ ਤੁਸੀਂ ਘਰੇ ਜਾਂਦੇ ਹੋ ਜਾਂ ਤੁਹਾਨੂੰ ਜਾਂ ਤੁਸੀਂ ਇੱਥੇ ਜਦੋਂ ਆਉਂਦੇ ਹੋ, ਲੋਕ ਰਾਹ ਦੇ ਵਿੱਚ ਜਾਂ ਤੁਹਾਨੂੰ ਫੋਲੋ ਕਰਕੇ ਕਦੇ ਇਹੋ ਜਿਹਾ ਹੁੰਦਾ? ਕਿਉਂਕਿ ਇਹ ਹੁੰਦਾ ਸੁਸਾਇਟੀ ਦੇ ਵਿੱਚ ਅਕਸਰ।
ਬਿਲਕੁਲ ਜੀ,
ਤੇ ਤੁਸੀਂ ਜਦੋਂ, ਕਿਉਂਕਿ ਤੁਸੀਂ ਕਹਿੰਦੇ ਕਿ ਤੁਸੀਂ 24 ਘੰਟੇ ਦਿਨ ਰਾਤ ਤੁਹਾਡਾ ਢਾਬਾ ਚੱਲਦਾ ਹੈ, ਤੇ ਇਹੋ ਜਿਹੇ ਲੋਕ ਤੁਹਾਨੂੰ ਟੱਕਰਦੇ ਨੇ, ਕਿਵੇਂ ਫੇਸ ਕਰਦੇ ਹੋ ਉਹਨਾਂ ਨੂੰ ਫਿਰ?
ਬਿਲਕੁਲ ਟੱਕਰਦੇ ਵੀਰੇ। ਐਕਚੁਅਲੀ ਮੇਰਾ ਨਾ ਜੋ ਘਰ ਹੈ ਨਾ ਮੇਰਾ, ਉਹ ਮੇਰੇ ਢਾਬੇ ਤੋਂ 40 ਕਿਲੋਮੀਟਰ ਦੂਰ ਹੈ।
ਹੂੰ 40 ਕਿਲੋਮੀਟਰ।
ਤੇ ਅੱਜ ਤੋਂ 2 ਸਾਲ ਪਹਿਲਾਂ ਮੈਂ ਅਪ ਡਾਊਨ ਹੀ ਕਰਦੀ ਹੁੰਦੀ ਸੀ, ਮੈਂ ਐਕਟਿਵਾ 'ਤੇ ਆਉਣਾ ਤੇ ਐਕਟਿਵਾ 'ਤੇ ਹੀ ਜਾਂਦੀ ਹੁੰਦੀ ਸੀ।
ਹੂੰ
ਤੇ ਮੇਰੇ ਨਾਲ ਨਾ ਦੋ ਵਾਰ ਐਵੇਂ ਚਾਂਸ ਹੋਏ ਆ। ਇੱਕ ਵਾਰ ਮੇਰੇ ਇਹ ਜੋ ਮੇਰਾ ਢਾਬੇ ਵਾਲਾ ਰਸਤਾ ਹੈ ਨਾ, ਇੱਕ ਸਾਈਡ ਨਹਿਰ ਆ ਤੇ ਇੱਕ ਸਾਈਡ ਜੰਗਲ ਹੈ।
ਹੂੰ
ਇੰਨਾ ਸੁਨਸਾਨ ਰਸਤਾ, ਦਸੰਬਰ ਮਹੀਨੇ ਵਿੱਚ ਧੁੰਦ ਇੰਨੀ ਕੁ ਪੈਂਦੀ ਹੈ ਕਿ ਪਾਸ ਖੜਿਆ ਬੰਦਾ ਵੀ ਨਹੀਂ ਦਿਖਦਾ।
ਹੂੰ
ਨਹਿਰੀ ਏਰੀਆ ਕਰਕੇ ਧੁੰਦ ਬਹੁਤ ਜ਼ਿਆਦਾ ਹੁੰਦੀ ਆ।
ਹੂੰ
ਮੈਂ ਇੱਕ ਵਾਰ ਮੇਰੇ ਮਗਰ ਮੋਟਰਸਾਈਕਲ ਲੱਗਿਆ, ਸ਼ਾਇਦ ਉਹਨਾਂ ਨੇ ਇਹ ਦੇਖਿਆ ਵੀ ਇਕੱਲੀ ਕੁੜੀ ਐਕਟਿਵਾ 'ਤੇ ਜਾ ਰਹੀ ਹੈ ਰਾਤ ਨੂੰ, ਕਿਉਂਕਿ ਦੇਖੋ ਜੀ ਦੌਰ ਚੱਲਦਾ ਪਿਆ ਨਸ਼ਿਆਂ ਦਾ, ਨਸ਼ੇ ਵਾਲੇ ਮੁੰਡੇ ਨੂੰ ਨਾ ਤਾਂ ਕਿਸੇ ਦੀ ਇੱਜ਼ਤ ਦਾ ਹੁੰਦਾ ਹੈ ਤੇ ਨਾ ਉਹਨਾਂ ਨੂੰ ਇਹ ਹੁੰਦਾ ਵੀ ਇਹਦੇ ਕੋਲ 100 ਆ ਕਿ 200 ਆ, ਉਹਨਾਂ ਨੇ ਤਾਂ ਆਪਣਾ ਕੰਮ ਕਰਨਾ ਹੁੰਦਾ ਹੈ।
ਹੂੰ
ਨਸ਼ੇ ਵਾਲੇ ਮੁੰਡਿਆਂ ਨੂੰ ਸਿਰਫ ਪੈਸੇ ਤੱਕ ਮਤਲਬ ਹੁੰਦਾ ਹੈ। ਤੇ ਮੇਰੇ ਨਾਲ ਐਵੇਂ ਹੋਇਆ ਕਿ ਮੇਰੇ ਮਗਰ ਮੋਟਰਸਾਈਕਲ ਲੱਗਿਆ ਔਰ ਇੱਕ ਵਾਰ ਤਾਂ ਇਹ ਚਾਂਸ ਹੋਇਆ ਕਿ ਮੇਰੇ ਹੀ ਢਾਬੇ ਤੇ ਬੈਠ ਕੇ ਬੰਦੇ ਰੋਟੀ ਖਾ ਰਹੇ ਹੁੰਦੇ ਆ ਤੇ ਮੈਂ ਆਪਣੇ ਵਰਕਰ ਨੂੰ, ਰਾਤ ਨੂੰ 2:30 ਵਜੇ ਦਾ ਟਾਈਮ ਸੀ, ਤੇ ਮੈਂ ਉਹਨੂੰ ਇਹ ਗੱਲ ਬੋਲ ਦਿੰਦੀ ਹਾਂ ਕਿ ਹੁਣ ਤੂੰ ਸਾਂਭ ਲਈ ਤੇ ਮੈਂ ਘਰ ਜਾ ਰਹੀ ਹਾਂ। ਉਹ ਸੁਣ ਲੈਂਦੇ ਆ, ਉਹ ਮੇਰੇ ਮਗਰ ਆਪਣੀ ਐਂਬੂਲੈਂਸ ਲਗਾ ਲੈਂਦੇ ਆ।
ਐਂਬੂਲੈਂਸ ਲਗਾ ਲੈਂਦੇ।
ਐਂਬੂਲੈਂਸ ਲਗਾਉਂਦੇ ਆ ਮੇਰੇ ਮਗਰ ਤੇ ਮੈਂ ਰਸਤੇ 'ਚ ਨੋਟ ਕਰਦੀ ਹਾਂ ਕਿ ਯਾਰ ਇਹ ਐਂਬੂਲੈਂਸ ਤੇ ਮੇਰੇ ਢਾਬੇ ਤੇ ਖੜੀ ਸੀ ਤੇ ਮੇਰੇ ਮਗਰ ਆ ਰਹੀ ਆ। ਤੇ ਮੈਂ ਬੜੀ ਔਖੀ ਨਾ, ਮਤਲਬ ਸਾਡੇ ਇੱਥੇ ਰਸਤੇ 'ਚ 10 ਕਿਲੋਮੀਟਰ ਤੱਕ ਪਿੰਡ ਪੈਂਦੇ ਆ ਤੇ ਮੈਂ ਪਿੰਡਾਂ ਦੇ ਵਿੱਚ ਆਪਣੀ ਐਕਟਿਵਾ ਲੈ ਕੇ ਜਾਂਦੀ ਹਾਂ ਔਰ ਮੈਂ ਇਹ ਸੋਚਦੀ ਹਾਂ ਕਿ ਅਗਰ ਬਾਈ ਚਾਂਸ ਮੇਰੇ ਨਾਲ ਕੁਝ ਹੁੰਦਾ ਤੇ ਮੈਂ ਪਿੰਡ ਦੇ ਵਿੱਚ ਐਂਟਰ ਕਰਕੇ ਮੈਂ ਕਿਸੇ ਦੀ ਹੈਲਪ ਲੈ ਸਕਦੀ ਹਾਂ। ਪਰ ਚਲੋ ਮੈਨੂੰ ਵਾਹਿਗੁਰੂ ਇਹ ਕੋਈ ਮੇਰੀ ਇੱਜ਼ਤ ਰੱਖ ਲੈਂਦਾ ਜਾਂ ਮੈਨੂੰ ਬਚਾ ਲੈਂਦੇ, ਮੇਰੇ ਨਾਲ ਐਵੇਂ ਦਾ ਕੁਝ ਨਹੀਂ ਹੁੰਦਾ। ਤੇ ਮੈਂ ਆਪਣੀ ਮਦਰ ਨਾਲ ਸ਼ੇਅਰ ਕਰਦੀ ਹਾਂ, ਮੰਮਾ ਵੀ ਰਾਤ ਨੂੰ ਆਉਣਾ ਜਾਣਾ ਬੜਾ ਔਖਾ, ਕਿਉਂਕਿ ਮੈਨੂੰ ਮੋਸਟਲੀ 2:30 ਵੱਜ ਹੀ ਜਾਂਦੇ ਸੀ ਰਾਤ ਨੂੰ। ਤਾਂ ਮੇਰੀ ਮਦਰ ਕਹਿੰਦੇ ਆ ਕਿ ਬੇਟਾ ਵੀ ਹੁਣ ਘਰ ਦੇ ਵਿੱਚ ਸਿਰਫ ਇੱਕ ਤੂੰ ਹੀ ਆ, ਹੋਰ ਕੋਈ ਨਹੀਂ ਹੈਗਾ। ਤੇ ਅਸੀਂ ਨਾ ਆਪਣਾ ਘਰ ਹੁਣ ਛੱਡਤਾ ਏ, ਸਾਡਾ ਉੱਥੇ ਮਤਲਬ ਅਸੀਂ ਨਹੀਂ ਰਹਿੰਦੇ। ਹੁਣ ਅਸੀਂ ਢਾਬੇ ਦੇ ਨਜ਼ਦੀਕ ਹੀ ਰੈਂਟ ਤੇ ਘਰ ਲਿਆ ਹੋਇਆ, ਅਸੀਂ ਰੈਂਟ ਤੇ ਰਹਿ ਰਹੇ ਹਾਂ। ਇੱਥੇ ਮੈਨੂੰ ਆਉਣਾ ਜਾਣਾ ਸੌਖਾ ਏ।
ਪਰ ਨਹੀਂ, ਜਦੋਂ ਇਹੋ ਜਿਹੇ ਵਾਕਿਆ ਹੁੰਦੇ ਨੇ ਤੇ ਘਰ ਦੇ ਤਾਂ ਡੈਫੀਨੇਟਲੀ ਡਰ ਜਾਂਦੇ ਨੇ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਕਿਉਂਕਿ ਰਾਤ ਦੇ ਸਮੇਂ ਜਦੋਂ ਇਹੋ ਜਿਹੇ ਮਤਲਬ ਕਿਉਂਕਿ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਜੇ ਸੁਨਸਾਨ ਰਸਤੇ ਤੇ ਜਾਂਦੇ ਸਾਡੀ, ਜੇ ਮਤਲਬ ਮੁੰਡੇ ਖੁੰਡੇ ਹੋ ਕੇ ਵੀ, ਜਵਾਨ ਮੁੰਡੇ ਵੀ ਹੋ ਕੇ ਜਾਂਦੇ, ਤਾਂ ਸਾਡੇ ਘਰ ਦੇ ਸਾਨੂੰ ਬਹੁਤ ਵਾਰ ਰੋਕਦੇ ਆ ਕਿ ਪੁੱਤ ਕੋਈ ਨਹੀਂ, ਰਾਤ ਨੂੰ ਨਾ ਆਈ, ਤੂੰ ਸਵੇਰੇ ਆ ਜੀ।
ਬਿਲਕੁਲ।
ਤਾਂ ਉੱਥੇ ਘਰ ਦੇ ਦੀ ਪਰੇਸ਼ਾਨੀ ਬਣਦੀ ਹੈ।
ਬਿਲਕੁਲ ਬਣਦੀ ਹੈ ਵੀਰੇ। ਦੇਖੋ, ਕਿਸੇ ਦਾ ਦਿਲ ਨਹੀਂ ਕਰਦਾ ਕਿ ਅਸੀਂ ਰਾਤ ਨੂੰ 2:30 ਵਜੇ ਬਾਹਰ ਨਿਕਲ, ਸਭ ਦਾ ਦਿਲ ਕਰਦਾ ਕਿ ਅਸੀਂ ਟਾਈਮ ਨਾਲ ਸੋ ਜਾਈਏ। ਪਰ ਕੁਝ ਹਾਲਾਤ ਤੇ ਜ਼ਿੰਮੇਵਾਰੀਆਂ ਬਣ ਜਾਂਦੀਆਂ ਬੰਦੇ ਦੀਆਂ ਕਿ ਉਹਨਾਂ ਨੂੰ ਰਾਤ ਨੂੰ ਵੀ ਕੰਮ ਕਰਨਾ ਪੈਂਦਾ। ਤੇ ਮੇਰੇ ਹਾਲਾਤ ਔਰ ਮੇਰੀ ਜ਼ਿੰਮੇਵਾਰੀ ਵਾਹਿਗੁਰੂ ਨੇ ਪਾਈ ਆ ਕਿ ਮੈਂ ਉਹ ਰਾਤ ਨੂੰ ਵੀ ਕੰਮ ਮੈਨੂੰ ਕਰਨਾ ਪੈਂਦਾ, ਕਿਉਂਕਿ ਢਾਬਾ ਲਾਈਨ ਹੀ ਇਦਾਂ ਦੇ, ਕੰਮ ਹੀ ਇਦਾਂ ਦਾ ਕਿ ਆਪਾਂ ਨਹੀਂ ਬੰਦ ਕਰ ਸਕਦੇ। ਮੇਰਾ ਢਾਬਾ 24 ਘੰਟੇ ਓਪਨ ਹੁੰਦਾ, ਜਿਸ ਕਰਕੇ ਮੈਨੂੰ ਰਾਤ ਨੂੰ, ਹੁਣ ਵੀ ਮੈਨੂੰ ਰਾਤ ਨੂੰ 2:30 3 ਮੋਸਟਲੀ ਵੱਜ ਹੀ ਜਾਂਦੇ ਆ। ਪਰ ਮੇਰੇ ਮਦਰ ਮੈਨੂੰ ਬਹੁਤ ਸਪੋਰਟ ਕਰਦੇ ਆ। ਮੇਰੀ ਮਦਰ ਰਾਤ ਦੇ 3 ਵਜੇ ਤੋਂ ਲੈ ਕੇ ਸਵੇਰੇ 11 12 ਵਜੇ ਤੱਕ ਮੇਰੇ ਮਦਰ ਡਿਊਟੀ ਦਿੰਦੇ ਆ ਢਾਬੇ ਤੇ। ਉਸ ਤੋਂ ਬਾਅਦ ਡਿਊਟੀ ਮੇਰੀ ਹੁੰਦੀ ਆ, ਸਵੇਰੇ 11 ਤੋਂ ਲੈ ਕੇ ਰਾਤ ਨੂੰ 2-3 ਵਜੇ ਤੱਕ ਡਿਊਟੀ ਮੇਰੀ ਆ।
ਜਦੋਂ ਢਾਬਾ ਸ਼ੁਰੂਆਤੀ ਸ਼ੁਰੂਆਤੀ ਤੁਸੀਂ ਚਲਾਉਣਾ ਸ਼ੁਰੂ ਕੀਤਾ, ਪ੍ਰੋਬਲਮਸ ਆਈਆਂ ਮਤਲਬ ਕਿ, ਕਿਉਂਕਿ ਬਹੁਤ ਚੀਜ਼ਾਂ ਸਮਝਣ ਵਾਲੀਆਂ ਹੁੰਦੀਆਂ ਨਾ, ਰੇਟ ਹੋ ਗਏ ਜਾਂ ਕਿਵੇਂ ਸਟਾਫ ਨੂੰ ਕਿਵੇਂ ਸੰਭਾਲਣਾ, ਉਹਨਾਂ ਦੀਆਂ ਗੱਲਾਂ।
ਵੀਰੇ, ਬਹੁਤ ਬਹੁਤ ਜ਼ਿਆਦਾ ਪ੍ਰੋਬਲਮਸ ਆਈਆਂ, ਬਹੁਤ ਜ਼ਿਆਦਾ। ਮੈਂ ਡੇਲੀ ਰੋਂਦੀ ਹੁੰਦੀ ਸੀ, ਪਰ ਮੈਂ ਸ਼ੁਕਰ ਕਰਦੀ ਹਾਂ ਪਰਮਾਤਮਾ ਦਾ ਕਿ ਉਹਨਾਂ ਨੇ ਮੈਨੂੰ ਇੱਕ ਇਹੋ ਜਿਹਾ ਪਿਓ ਦਿੱਤਾ ਜਿਨ੍ਹਾਂ ਨੇ ਮੈਨੂੰ ਸਟੈਂਡ ਕੀਤਾ ਮੇਰੇ ਪੈਰਾਂ ਤੇ। ਅਗਰ ਮੇਰੇ ਪਾਪਾ ਮੈਨੂੰ ਨਾ ਪੜ੍ਹਾਉਂਦੇ ਤਾਂ ਸ਼ਾਇਦ ਮੈਂ ਦੁਨੀਆ ਨੂੰ ਨਾ ਫੇਸ ਨਾ ਕਰ ਪਾਉਂਦੀ। ਮੈਂ ਵਾਹਿਗੁਰੂ ਅੱਗੇ ਇੱਕੋ ਹੀ ਅਰਦਾਸ ਕਰਦੀ ਹਾਂ ਕਿ ਮੈਂ ਜਦੋਂ ਵੀ ਮਨੁੱਖੀ ਜੀਵਨ ਲੈ ਕੇ ਇਸ ਦੁਨੀਆ ਤੇ ਆਵਾਂ ਨਾ, ਤੇ ਮੇਰਾ ਪਿਓ ਉਹੀ ਹੋਵੇ, ਮੈਂ ਉਹਦੀ ਧੀ ਬਣ ਕੇ ਹੀ ਆਵਾਂ। ਮੇਰੇ ਪਾਪਾ ਨੇ ਮੈਨੂੰ ਪੜ੍ਹਾਇਆ ਤੇ ਉਹ ਪੜ੍ਹਾਈ ਮੇਰੀ ਅੱਜ ਕੰਮ ਆਉਂਦੀ ਪਈ ਹੈ ਕਿ ਮੈਂ ਦੁਨੀਆ ਨੂੰ ਫੇਸ ਕਰ ਰਹੀ ਹਾਂ। ਅਗਰ ਮੈਂ ਨਾ ਪੜ੍ਹਦੀ, ਘਰੋਂ ਬਾਹਰ ਨਾ ਨਿਕਲਦੀ, ਤਾਂ ਸ਼ਾਇਦ ਮੇਰਾ ਅੱਜ ਢਾਬਾ ਬੰਦ ਹੋਇਆ ਹੁੰਦਾ ਔਰ ਅਸੀਂ ਭੀਖ ਮੰਗਦੇ ਹੁੰਦੇ।
ਚੰਗਾ ਦਿਨ ਮਾੜਾ ਦਿਨ ਹਰ ਕਿਸੇ ਦੀ ਜ਼ਿੰਦਗੀ 'ਚ ਆਉਂਦਾ, ਲੇਕਿਨ ਮਾੜੇ ਦਿਨ ਨੂੰ ਅਸੀਂ ਕੱਟਣਾ ਕਿਵੇਂ ਹੈ ਤੇ ਚੰਗੇ ਦਿਨ ਨੂੰ ਇੰਜੋਏ ਕਿਵੇਂ ਕਰਨਾ, ਇਹ ਵੀ ਸਾਨੂੰ ਆਉਣਾ ਚਾਹੀਦਾ ਜ਼ਿੰਦਗੀ ਦੇ, ਕਿਉਂਕਿ ਜੇਕਰ ਅਸੀਂ ਸ਼ਾਇਦ ਇਹ ਡਾਊਨਫਾਲਸ ਦੇਖੇ ਹੋਣ ਤਾਂ ਜ਼ਿੰਦਗੀ 'ਚ ਅੱਗੇ ਜਾ ਸਕਦੇ ਹਾਂ।
ਬਿਲਕੁਲ ਜੀ, ਦੇਖੋ ਤੁਸੀਂ ਪਹਿਲਾਂ ਹੀ ਕਿਹਾ ਵੀਰੇ ਕਿ ਉਤਰਾਅ ਚੜ੍ਹਾਅ ਸਭ ਦੀ ਲਾਈਫ 'ਚ ਆਉਂਦੇ, ਅਪ ਡਾਊਨਸ ਆਉਂਦੇ ਨੇ, ਪਰ ਜੇ ਬੰਦਾ ਅਪ ਡਾਊਨਸ ਤੋਂ ਕੁਝ ਨਾ ਸਿੱਖੇ ਨਾ, ਫਿਰ ਉਹ ਗਲਤ ਗੱਲ ਹੈ। ਮੈਨੂੰ ਵਾਹਿਗੁਰੂ ਨੇ ਇੰਨਾ ਕੁ ਸਿਖਾਤਾ, ਮੈਂ ਇੰਨਾ ਕੁ ਸਿੱਖ ਚੁੱਕੀ ਹਾਂ, ਸੁਸਾਇਟੀ ਦਾ ਮੈਨੂੰ ਪਤਾ ਲੱਗ ਗਿਆ। ਹੁਣ ਤੱਕ ਮੇਰੀ ਇੱਕ ਬੜੀ ਗਲਤ ਫਹਿਮੀ ਸੀ ਕਿ ਨਹੀਂ, ਚਾਚੇ ਤਾਏ ਆਪਣੇ ਹੁੰਦੇ ਆ, ਕੋਈ ਰਿਸ਼ਤਾ ਨਹੀਂ ਆਪਣਾ ਹੈ।
ਮੇਨ ਅੱਜ ਦੇ ਟਾਈਮ ਦੇ ਵਿੱਚ ਪੈਸਾ ਇੰਪੋਰਟੈਂਟ ਹੈ। ਅਗਰ ਤੁਹਾਡੇ ਕੋਲ ਪੈਸਾ ਹੈ ਨਾ, ਤਾਂ ਤੁਹਾਡੇ ਸਾਰੇ ਆ, ਬਗਾਨੇ ਵੀ ਤੁਹਾਡੇ ਆਪਣੇ ਆ ਤੇ ਆਪਣੇ ਵੀ ਤੁਹਾਡੇ ਆਪਣੇ ਆ। ਅਗਰ ਪੈਸਾ ਨਹੀਂ ਹੈ ਤੇ ਆਪਣੇ ਤੁਹਾਡੇ ਬਗਾਨੇ ਬਣ ਜਾਂਦੇ, ਬਗਾਨੇ ਤਾਂ ਆਪਣਾ ਬਣਨਾ ਹੀ ਕਿੱਥੋਂ ਆ। ਮੈਨੂੰ ਖੁਦ ਮੇਰੇ ਰਿਸ਼ਤੇਦਾਰ ਮੇਰੇ ਮਦਰ ਨੂੰ ਫੋਨ ਕਰਕੇ ਇਹ ਗੱਲ ਬੋਲਦੇ ਆ ਕਿ ਤੁਸੀਂ ਢਾਬਾ ਸੇਲ ਕਰ ਦਿਓ, ਤੁਸੀਂ ਢਾਬਾ ਵੇਚ ਦਿਓ, ਉੱਥੇ ਕੁੜੀ ਨੂੰ ਨਾ ਖੜਾਓ, ਕੋਈ ਮਾੜਾ ਚੰਗਾ ਘਰ ਵੇਖ ਕੇ ਕੁੜੀ ਦਾ ਵਿਆਹ ਕਰੋ, ਤੁਸੀਂ ਢਾਬਾ ਵੇਚ ਦਿਓ, ਤੁਸੀਂ ਕਿਉਂ ਉੱਥੇ ਖੜੇ ਹੋ? ਆਪਣੇ ਸੰਸਕਾਰ ਨਹੀਂ ਕਿ ਕੁੜੀ ਇੱਕ ਢਾਬਾ ਚਲਾਵੇ। ਜੀ ਮੈਨੂੰ ਸਮਝ ਨਹੀਂ ਲੱਗਦੀ ਕਿ ਆਪਣੇ ਇੰਡੀਆ ਦੇ ਵਿੱਚ ਇਹ ਸੰਸਕਾਰਾਂ ਦੀ ਗੱਲ ਕਿਉਂ ਕੀਤੀ ਜਾਂਦੀ ਆ। ਫੋਰਨ ਦੇ ਵਿੱਚ ਕੁੜੀਆਂ ਇਹੀ ਕੰਮ ਕਰਦੀਆਂ, 30-35 ਲੱਖ ਲਾ ਕੇ ਬਾਹਰ ਜਾਂਦੀਆਂ, ਛੋਟੀ ਉਮਰ ਦੀ ਕੁੜੀਆਂ ਪਲੱਸ 2 ਦੇ ਬਾਅਦ ਬਾਹਰ ਕੰਮ ਕਰਦੀਆਂ, ਆਪਾਂ ਨੂੰ ਚੰਗੀਆਂ ਲੱਗਦੀਆਂ ਨੇ। ਕਿਉਂ? ਉੱਥੇ ਆਪਣੀ ਸੁਸਾਇਟੀ ਨਹੀਂ ਦੇਖਦੀ ਉਹਨਾਂ ਨੂੰ। ਪਰ ਜੇ ਉਹੀ ਕੰਮ ਅਸੀਂ ਪੰਜਾਬ 'ਚ ਕਰ ਰਹੇ ਹਾਂ ਤਾਂ ਲੋਕੀ ਕਰਨ ਨਹੀਂ ਦਿੰਦੇ।
ਮਾੜਾ ਕਹਿ
ਉੱਥੇ ਸੰਸਕਾਰ, ਰਿਚੁਅਲ ਅੱਗੇ ਲੈ ਕੇ ਆ ਜਾਂਦੇ ਆ। ਇਹ ਸਾਡੇ ਰੀਤੀ ਰਿਵਾਜ ਨੇ ਕੁੜੀਆਂ ਘਰ ਤੋਂ ਬਾਹਰ ਜਾਣ। ਕੁੜੀਆਂ ਨੂੰ ਨਾ ਚਾਰ ਦੀਵਾਰੀ ਦੇ ਵਿੱਚ ਕੈਦ ਰੱਖਿਆ ਜਾਂਦਾ ਹੈ। ਕੁੜੀਆਂ ਨੂੰ ਸਿਰਫ ਇਹ ਕਿਹਾ ਜਾਂਦਾ ਕਿ ਤੂੰ ਸਿਰਫ ਘਰ ਦੇ ਭਾਂਡੇ ਹੀ ਮਾਂਜਣੇ, ਰੋਟੀ ਹੀ ਬਣਾਉਣੀ ਹੈ, ਹੋਰ ਤੂੰ ਕੁਝ ਨਹੀਂ ਕਰਨਾ। ਦੇਖੋ, ਜੇ ਵਾਹਿਗੁਰੂ ਕਹਿੰਦੇ ਨਾ, ਜੇ ਵਾਹਿਗੁਰੂ ਕਿਸੇ ਤੇ ਬੁਰਾ ਵਕਤ ਲੈ ਕੇ ਆਂਦਾ ਹੈ ਤਾਂ ਵਾਹਿਗੁਰੂ ਉਹਨੂੰ ਹਿੰਮਤ ਵੀ ਦਿੰਦਾ।
ਹਿੰਮਤ ਵੀ ਦਿੰਦਾ, ਹਾਂ।
ਪਰਮਾਤਮਾ ਨੇ ਮੇਰੇ ਤੇ ਜੋ ਬੁਰਾ ਵਕਤ ਆਇਆ, 3 ਸਾਲ 'ਚ ਮੇਰੇ ਘਰ ਤਿੰਨ ਮੌਤਾਂ ਹੋਈਆਂ ਨੇ, ਤੇ ਮੌਤਾਂ ਵੀ ਐਵੇਂ ਦੀਆਂ ਕਿ ਮੈਂ ਨਹੀਂ ਬਰਦਾਸ਼ਤ ਕਰ ਸਕਦੀ। ਪਾਪਾ ਦਾ ਅਸੀਂ ਮੰਨ ਲਿਆ ਸੀ ਕਿ ਵਾਹਿਗੁਰੂ ਦਾ ਭਾਣਾ ਹੈ। ਬ੍ਰਦਰ ਔਰ ਸਿਸਟਰ ਦਾ ਤਾਂ ਮੈਨੂੰ ਅੱਜ ਵੀ ਭੁਲੇਖੇ ਪੈਂਦੇ ਆ ਕਿ ਉਹ ਵਾਪਸ ਆ ਜਾਣਗੇ। ਕਈ ਵਾਰ ਤਾਂ ਦਿਲ ਨੂੰ ਐਵੇਂ ਦਾ ਹੋ ਜਾਂਦਾ ਕਿ ਮੈਂ ਕਿੱਥੋਂ ਉਹਨਾਂ ਨੂੰ ਵਾਪਸ ਲੈ ਆਵਾਂ, ਕਿੱਥੋਂ ਲੈ ਕੇ ਕੀ ਕਰਾਂ ਐਵੇਂ ਦਾ ਕੋਈ ਮੇਰੇ ਕੋਲ ਵਾਪਸ ਆ ਜਾਣ। ਛੋਟੀ ਉਮਰੇ ਚਲੇ ਗਏ ਦੋਨੋਂ, ਮੈਨੂੰ ਕੱਲੀ ਨੂੰ ਛੱਡ ਗਏ, ਜ਼ਿੰਮੇਵਾਰੀ ਪਾ ਗਏ। ਰੋਸਾ ਵਾਹਿਗੁਰੂ ਨਾਲ ਹੈ, ਦੁਨੀਆ ਨਾਲ ਕੋਈ ਨਹੀਂ। ਸੁਸਾਇਟੀ ਨਾਲ ਸਿਰਫ ਇੰਨਾ ਕੁ ਰੋਸਾ ਹੈ ਕਿ ਅਗਰ ਮੈਂ ਜ਼ਿੰਮੇਵਾਰੀ ਚੁੱਕੀ ਹੈ ਤਾਂ ਮੇਰਾ ਸਾਥ ਦਿਓ ਉਸ ਜ਼ਿੰਮੇਵਾਰੀ ਨਿਭਾਉਣ 'ਚ। ਮੈਨੂੰ ਤੋੜੋ ਨਾ, ਮੇਰੇ ਤੇ ਐਲੀਗੇਸ਼ਨ ਨਾ ਲਗਾਓ। ਤੁਸੀਂ ਮੇਰੇ ਤੇ ਗਲਤ ਐਲੀਗੇਸ਼ਨ ਲਗਾਉਂਦੇ ਪਏ ਹੋ ਕਿ ਜੀ ਦੋ ਨੰਬਰ ਦਾ ਕੰਮ ਕਰਦੇ ਆ, ਢਾਬੇ ਤੇ ਆਹ ਹੁੰਦਾ। ਹਾਂ, ਅਗਰ ਮੇਰੇ ਕੰਮ 'ਚ ਤੁਹਾਨੂੰ ਕੋਈ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਮੈਨੂੰ ਦੱਸੋ ਆ ਕੇ ਵੀ ਬਾਈ ਜੀ ਤੁਹਾਡੇ ਕੰਮ 'ਚ ਇਹ ਕਮੀ ਹੈ, ਤਾਂ ਕਿ ਮੈਂ ਉਹ ਕਮੀ ਨੂੰ ਦੂਰ ਕਰਾਂ। ਪਰ ਤੁਸੀਂ ਮੇਰੇ ਢਾਬੇ ਨੂੰ ਬੰਦ ਕਰਾਉਣ ਲਈ, ਤੁਸੀਂ ਮੇਰੀ ਜ਼ਿੰਮੇਵਾਰੀ ਨੂੰ ਮੈਨੂੰ ਤੋੜਨ ਲਈ ਤੁਸੀਂ ਮੇਰੇ ਤੇ ਐਲੀਗੇਸ਼ਨ ਲਗਾ ਰਹੇ ਹੋ, ਗਲਤ ਗੱਲ ਹੈ। ਕਿਸੇ ਕੁੜੀ ਨੂੰ ਤੋੜਨਾ ਨਹੀਂ ਚਾਹੀਦਾ। ਟੁੱਟੇ ਹੋਏ ਬੰਦੇ ਨੂੰ ਨਾ ਹਮੇਸ਼ਾ ਸਹਾਰਾ ਦਿਓ, ਉਹਨੂੰ ਤੋੜੋ ਨਾ। ਪਰ ਮੈਨੂੰ ਹਮੇਸ਼ਾ ਤੋੜਿਆ ਹੀ ਜਾਂਦਾ ਏ।
ਪਰ ਨਹੀਂ, ਤੁਸੀਂ ਖੜੇ ਹੋ, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਐਂਡ ਪਰਮਾਤਮਾ ਮਿਹਰ ਕਰੇ ਤੁਹਾਡੇ ਤੇ, ਇਹੋ ਜਿਹਾ ਹੌਸਲਾ ਤੁਹਾਡਾ ਬਣਾਏ ਰੱਖੇ, ਤੁਹਾਡੇ ਮਾਤਾ ਜੀ ਦਾ, ਤੁਹਾਡਾ, ਐਨੂੰ ਵਧਿਓ ਫੁੱਲੋ। ਬਹੁਤ ਅੱਛਾ ਤੁਸੀਂ ਚਲਾ ਰਹੇ ਹੋ, ਬਹੁਤ ਵਧੀਆ ਕੰਮ ਕਰ ਰਹੇ ਹੋ। ਐਂਡ ਲੋਕੀ ਕਹਿੰਦੇ ਆ, ਕਹਿਣ ਦਿਓ ਤੁਹਾਨੂੰ, ਗੱਲਾਂ ਗੁੱਲਾਂ ਦਾ ਧਿਆਨ ਨਹੀਂ ਦੇਣਾ ਕਿਸੇ ਨਾਲ।
ਹਾਂਜੀ ਵੀਰੇ, ਹੁਣ ਤਾਂ ਮਤਲਬ ਇਹੀ ਹੋ ਗਿਆ, ਹੁਣ ਤਾਂ ਮੇਰਾ ਹਿਸਾਬ ਇਹੀ ਆ ਕਿ ਕਹਿ ਤਾਂ ਕਹਿ ਤਾ, ਕੋਈ ਗੱਲ ਨਹੀਂ। ਹੁਣ ਤਾਂ ਉਹ ਮੇਰੀ ਮੰਮੀ ਵੀ ਕਈ ਵਾਰ ਮੈਨੂੰ ਕਹਿੰਦੇ, ਬੇਟਾ ਕੰਨਾਂ ਪਿੱਛੇ ਦੀ ਮਾਰ ਦਿਆ ਕਰ ਗੱਲ, ਸੁਣ ਕੇ ਕੱਢ ਦੋ, ਕੋਈ ਗੱਲ ਨਹੀਂ, ਕਹਿ ਗਿਆ। ਅਗਰ ਵੀਰੇ 100 ਦੇ ਵਿੱਚੋਂ ਤੁਹਾਨੂੰ 90% ਲੋਕ ਚੰਗਾ ਕਹਿੰਦੇ ਆ, ਇੱਕ ਗਲਤ ਕਹਿ ਗਿਆ ਤਾਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਉਹਨੂੰ ਇਗਨੋਰ ਕਰ ਦਿਓ ਵੀ ਸਾਨੂੰ ਕਹਿ ਗਿਆ।
ਜਦੋਂ ਉਹਨੂੰ ਤੁਸੀਂ ਕੋਈ ਜਵਾਬ ਨਹੀਂ ਦਿੱਤਾ, ਫਿਰ ਬੰਦਾ ਆਪਣੇ ਆਪ ਚੁੱਪ ਹੋ ਕੇ ਚੱਲ ਜਾਂਦਾ।
ਬਿਲਕੁਲ ਜੀ, ਹੁੰਦਾ ਮੇਰੇ ਨਾਲ ਬੜੀ ਵਾਰ ਹੁੰਦਾ ਤੇ ਮੈਂ ਅੱਗੇ ਹੱਥ ਹੀ ਜੋੜ ਦਿੰਦੀ ਹਾਂ ਵੀ ਠੀਕ ਹੈ ਅੰਕਲ ਜੀ, ਸਾਡੀ ਗਲਤੀ ਹੈ, ਕੋਈ ਗੱਲ ਨਹੀਂ।
<laughs> ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਬਹੁਤ ਜ਼ਿਆਦਾ ਲੋਕਾਂ, ਬਹੁਤ ਹੀ ਲੋਕਾਂ ਦਾ ਇਹ ਹੌਸਲਾ ਬਣ ਸਕਦੇ ਨੇ। ਐਂਡ ਜਿਨ੍ਹਾਂ ਨੂੰ ਲੋੜ ਹੈ ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੇ ਹੌਸਲੇ, ਉਹਨਾਂ ਦੇ ਵੀ ਬੁਲੰਦ ਹੋਣ, ਇੰਸਪੀਰੇਸ਼ਨ ਬਣ ਕੇ ਆਏ ਨੇ, ਮੈਂ ਪਹਿਲਾਂ ਵੀ ਕਿਹਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਇਹੋ ਜਿਹੀਆਂ ਕਹਾਣੀਆਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੇ ਰਹਾਂਗੇ। ਧੰਨਵਾਦ ਜੀ।